ਦੇਸ਼ ਵਿਰੋਧੀ ਤਾਕਤਾਂ ਦੇ ਵੱਲੋਂ ਲਗਾਤਾਰ ਹੀ ਫਿਰਕੂ ਭਾਵਨਾਵਾਂ ਭੜਕਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ, ਜਿਸ ਦੇ ਚਲਦੇ ਅਜਨਾਲਾ ਦੇ ਗੁੱਜਾਪੀਰ ਰੋਡ ਤੇ ਉੱਤੇ ਖੇਤਾਂ ਦੇ ਵਿੱਚ ਕੁਝ ਸ਼ਰਾਰਤੀ ਅਨਸਰਾਂ ਦੇ ਵੱਲੋਂ ਅ, ਗਊ ਵੰਸ਼ ਦੇ ਟੁਕੜੇ ਸੁੱਟੇ ਗਏ ਨੇ, ਜਿਸ ਨਾਲ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਹੋਈ ਹੈ। ਮੌਕੇ ਤੇ ਪੁਲਿਸ ਵੱਲੋਂ ਇਹਨਾਂ ਮਾਂਸ ਦੇ ਟੁਕੜਿਆਂ ਨੂੰ ਕਬਜ਼ੇ 'ਚ ਲਿਆ ਗਿਆ ਹੈ ਤੇ ਇਸ ਮੌਕੇ ਜਾਣਕਾਰੀ ਦਿੰਦਿਆਂ ਡੀਐਸਪੀ ਅਜਨਾਲਾ ਗੁਰਵਿੰਦਰ ਸਿੰਘ ਔਲਖ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਵੈਟਰਨਰੀ ਵਿਭਾਗ ਦੇ ਅਧਿਕਾਰੀਆਂ ਨੂੰ ਸੱਦਿਆ ਗਿਆ ਹੈ, ਇਹਨਾਂ ਮਾਂਸ ਦੇ ਟੁਕੜਿਆਂ ਦੀ ਜਾਂਚ ਕਰਵਾਈ ਜਾ ਰਹੀ ਹੈ। ਜੇਕਰ ਇਹ ਗਊ ਮਾਂਸ ਦੇ ਟੁਕੜੇ ਨਿਕਲੇ ਤਾਂ ਬਣਦੀ ਕਾਰਵਾਈ ਹੋਵੇਗੀ। ਇਸ ਸੰਬੰਧੀ ਇਲਾਕਾ ਵਾਸੀਆਂ ਨੇ ਮੰਗ ਕੀਤੀ ਹੈ ਕਿ ਅਜਿਹੇ ਕਾਰਾ ਕਰਨ ਵਾਲੇ ਲੋਕਾਂ ਦੇ ਵਿਰੁੱਧ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਕਿਸੇ ਦੀਆਂ ਭਾਵਨਾਵਾਂ ਦੇ ਨਾਲ ਖਿਲਵਾੜ ਨਹੀਂ ਕੀਤਾ ਜਾਣਾ ਚਾਹੀਦਾ।
ਸਵੇਰੇ ਸਾਨੂੰ ਥੋੜ੍ਹੀ ਦੇਰ ਪਹਿਲਾਂ ਹੀ ਸਾਡੇ ਐਡਵੋਕੇਟ ਸਾਹਿਬ ਇੱਥੇ ਗੁੱਜੇ ਪੀਰ ਤੋਂ, ਇਹਨਾਂ ਨੇ ਇੱਕ ਜਾਣਕਾਰੀ ਦਿੱਤੀ ਹੈ ਕਿ ਇੱਥੇ ਜੋ ਨਵਾਂ ਬਾਈਪਾਸ ਬਣ ਰਿਹਾ, ਉਹਦੇ ਵਿੱਚ ਵੱਡੇ ਵੱਡੇ ਜਿਹੜੇ ਆ ਲਿਫਾਫੇ ਚਰਬੀ ਨਾਲ ਭਰੇ ਹੋਏ ਆ। ਉਸ ਤੋਂ ਇਲਾਵਾ ਅਸੀਂ ਦੇਖਿਆ ਆ ਕਿ ਗਊ ਦਾ ਸਿਰ ਆ, ਨਾਲ ਕਿਸੇ ਨੇ ਰੱਸੀ ਪਾ ਕੇ ਗਊ ਨੂੰ ਇੱਥੇ ਲਿਆ ਕੇ ਫਿਰ ਉਹਦਾ ਕਤਲ ਕੀਤਾ ਗਿਆ। ਸੋ ਉਸ ਤੋਂ ਇਹ ਜਾਣਕਾਰੀ ਪ੍ਰਾਪਤ ਹੋ ਰਹੀ ਹੈ, ਜੋ ਮੌਜੂਦਾ ਹਾਲਾਤ ਆ, ਕਿ ਇੱਥੇ ਵੱਡੇ ਪੱਧਰ ਤੇ ਦੋ ਚਾਰ ਥਾਵਾਂ ਤੇ ਜਿਹੜੇ ਆ ਗਊ ਕਤਲ ਹੋ ਰਹੇ ਆ ਇੱਥੇ।
ਸਵੇਰੇ ਸਵੇਰੇ ਸੈਰ ਕਰਨ ਜਾਈਦਾ ਵੈਸੇ ਬੜਾ ਹੈ ਤੇ ਬਾਈ ਕੁੜੀ ਗੰਦ ਪਿਆ ਰਹਿਣਾ ਕੋਈ ਬਹੁਤ ਲੋਕਾਂ ਦਾ
ਤੋਂ ਉਹ- ਉਹਦੇ ਤਹਿਤ ਅਸੀਂ ਹੁਣ ਐਸਐਚਓ ਸਾਹਿਬ ਨੂੰ ਵੀ ਕਾਲ ਕੀਤੀ ਆ, ਉਹ ਵੀ ਮੌਕੇ ਤੇ ਆ ਰਹੇ ਆ। ਤੋਂ ਅਸੀਂ ਮੰਗ ਕਰਦੇ ਆ ਕਿ ਸਭ ਤੋਂ ਪਹਿਲਾਂ ਜਿਹੜਾ ਆ ਇਸ ਚੀਜ਼ ਦੀ ਜਾਂਚ ਕੀਤੀ ਜਾਵੇ ਕਿ ਇਹ ਕਿਹੜੇ ਵਿਅਕਤੀ ਨੇ ਅਤੇ ਫੌਰੀ ਤੌਰ ਤੇ ਜਿਹੜਾ ਆ ਪਰਚਾ ਜਿਹੜਾ ਦਰਜ ਕੀਤਾ ਜਾਵੇ ਤੇ ਨਾਲ ਹੀ ਜਿਹੜੀ ਬਣਦੀ ਕਾਰਵਾਈ ਆ ਉਹ ਕੀਤੀ ਜਾਵੇ ਅਤੇ ਇਸ ਚੀਜ਼ ਨੂੰ ਨੱਥ ਪਾਈ ਜਾਵੇ, ਤਾਂ ਜੋ ਅਮਨ ਜਿਹੜਾ ਭਾਈਚਾਰਾ ਸਾਂਝ ਆ ਉਹ ਸਾਡੇ ਅਜਨਾਲੇ ਸ਼ਹਿਰ ਦੇ ਵਿੱਚ ਬਣੀ ਰਹੇ।
ਕੀ ਜਾਂਦਾ ਕੋਈ ਸਫਾਈ ਕਰਦੇ ਆ, ਕੱਟ ਕੁੱਟ ਕੇ ਸਾਫ਼ ਸੂਫ ਕਰਕੇ ਲਿਫਾਫੇ ਵਿੱਚ ਸੁੱਟਦੇ।
ਸਾਡਾ ਥਾਣਾ ਅਜਨਾਲਾ ਦਾ ਏਰੀਆ ਜੀ, ਗੁੱਜਾ ਪੀਰ ਬਾਈਪਾਸ ਵੱਜਦਾ ਹੈ ਜੀ, ਇਹ ਨਵਾਂ ਬਾਈਪਾਸ ਬਣ ਰਿਹਾ ਹੈ। ਅੱਜ ਸਾਨੂੰ ਇੱਥੋਂ ਇਤਲਾਹ ਮਿਲੀ ਵੀ ਕੁਝ ਲਿਫਾਫਿਆਂ ਦੇ ਵਿੱਚ ਕੁਝ ਇਹੋ ਜਿਹਾ ਮਟੀਰੀਅਲ ਹੈਗਾ ਵਾ ਜਿਹਦੇ ਤੋਂ ਐਂ ਲੱਗਦਾ ਵਾ ਜਿਵੇਂ ਕਿਸੇ ਨੇ ਕੋਈ ਅਹ, ਗਾਂ ਦਾ ਜਿਸ ਤਰ੍ਹਾਂ ਚਰਬੀ ਹੋਵੇ ਜਾਂ ਕੁਝ ਇਹੋ ਜਿਹਾ ਇਹਨਾਂ ਨੇ ਮਹਿਸੂਸ ਕੀਤਾ ਵਾ ਇਲਾਕੇ ਵਾਲਿਆਂ ਨੇ। ਅਸੀਂ ਤੁਰੰਤ ਮੌਕੇ ਤੇ ਪਹੁੰਚ ਗਏ ਹਾਂ ਜੀ। ਅਸੀਂ ਇੱਥੇ ਵੈਟਨਰੀ ਡਾਕਟਰਾਂ ਦੀ ਟੀਮ ਬੁਲਾਈ ਆ ਤੇ ਬਾਕੀ ਵੈਰੀਫਾਈ ਕਰਕੇ ਅਸੀਂ ਤੇ ਜੇ ਇਹੋ ਜਿਹੀ ਕੋਈ ਗੱਲ ਪਾਈ ਗਈ ਤਾਂ ਬਿਲਕੁਲ ਅਸੀਂ ਉਸੇ ਵੇਲੇ ਜਿਹੜੀ ਜੋ ਕਾਨੂੰਨੀ।
ਦੇਸ਼ ਵਿਰੋਧੀ ਤਾਕਤਾਂ ਦੇ ਵੱਲੋਂ ਲਗਾਤਾਰ ਹੀ ਫਿਰਕੂ ਭਾਵਨਾਵਾਂ ਭੜਕਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ, ਜਿਸ ਦੇ ਚਲਦੇ ਅਜਨਾਲਾ ਦੇ ਗੁੱਜਾਪੀਰ ਰੋਡ ਤੇ ਉੱਤੇ ਖੇਤਾਂ ਦੇ ਵਿੱਚ ਕੁਝ ਸ਼ਰਾਰਤੀ ਅਨਸਰਾਂ ਦੇ ਵੱਲੋਂ ਅ, ਗਊ ਵੰਸ਼ ਦੇ ਟੁਕੜੇ ਸੁੱਟੇ ਗਏ ਨੇ, ਜਿਸ ਨਾਲ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਹੋਈ ਹੈ। ਮੌਕੇ ਤੇ ਪੁਲਿਸ ਵੱਲੋਂ ਇਹਨਾਂ ਮਾਂਸ ਦੇ ਟੁਕੜਿਆਂ ਨੂੰ ਕਬਜ਼ੇ 'ਚ ਲਿਆ ਗਿਆ ਹੈ ਤੇ ਇਸ ਮੌਕੇ ਜਾਣਕਾਰੀ ਦਿੰਦਿਆਂ ਡੀਐਸਪੀ ਅਜਨਾਲਾ ਗੁਰਵਿੰਦਰ ਸਿੰਘ ਔਲਖ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਵੈਟਰਨਰੀ ਵਿਭਾਗ ਦੇ ਅਧਿਕਾਰੀਆਂ ਨੂੰ ਸੱਦਿਆ ਗਿਆ ਹੈ, ਇਹਨਾਂ ਮਾਂਸ ਦੇ ਟੁਕੜਿਆਂ ਦੀ ਜਾਂਚ ਕਰਵਾਈ ਜਾ ਰਹੀ ਹੈ। ਜੇਕਰ ਇਹ ਗਊ ਮਾਂਸ ਦੇ ਟੁਕੜੇ ਨਿਕਲੇ ਤਾਂ ਬਣਦੀ ਕਾਰਵਾਈ ਹੋਵੇਗੀ। ਇਸ ਸੰਬੰਧੀ ਇਲਾਕਾ ਵਾਸੀਆਂ ਨੇ ਮੰਗ ਕੀਤੀ ਹੈ ਕਿ ਅਜਿਹੇ ਕਾਰਾ ਕਰਨ ਵਾਲੇ ਲੋਕਾਂ ਦੇ ਵਿਰੁੱਧ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਕਿਸੇ ਦੀਆਂ ਭਾਵਨਾਵਾਂ ਦੇ ਨਾਲ ਖਿਲਵਾੜ ਨਹੀਂ ਕੀਤਾ ਜਾਣਾ ਚਾਹੀਦਾ।
ਸਵੇਰੇ ਸਾਨੂੰ ਥੋੜ੍ਹੀ ਦੇਰ ਪਹਿਲਾਂ ਹੀ ਸਾਡੇ ਐਡਵੋਕੇਟ ਸਾਹਿਬ ਇੱਥੇ ਗੁੱਜੇ ਪੀਰ ਤੋਂ, ਇਹਨਾਂ ਨੇ ਇੱਕ ਜਾਣਕਾਰੀ ਦਿੱਤੀ ਹੈ ਕਿ ਇੱਥੇ ਜੋ ਨਵਾਂ ਬਾਈਪਾਸ ਬਣ ਰਿਹਾ, ਉਹਦੇ ਵਿੱਚ ਵੱਡੇ ਵੱਡੇ ਜਿਹੜੇ ਆ ਲਿਫਾਫੇ ਚਰਬੀ ਨਾਲ ਭਰੇ ਹੋਏ ਆ। ਉਸ ਤੋਂ ਇਲਾਵਾ ਅਸੀਂ ਦੇਖਿਆ ਆ ਕਿ ਗਊ ਦਾ ਸਿਰ ਆ, ਨਾਲ ਕਿਸੇ ਨੇ ਰੱਸੀ ਪਾ ਕੇ ਗਊ ਨੂੰ ਇੱਥੇ ਲਿਆ ਕੇ ਫਿਰ ਉਹਦਾ ਕਤਲ ਕੀਤਾ ਗਿਆ।
ਹਾਂਜੀ, ਕੀ ਹਾਲ ਕੀ ਹਾਲ ਜੀ, ਠੀਕ ਠਾਕ?
ਸੋ ਉਸ ਤੋਂ ਇਹ ਜਾਣਕਾਰੀ ਪ੍ਰਾਪਤ ਹੋ ਰਹੀ ਹੈ, ਜੋ ਮੌਜੂਦਾ ਹਾਲਾਤ ਆ, ਕਿ ਇੱਥੇ ਵੱਡੇ ਪੱਧਰ ਤੇ ਦੋ ਚਾਰ ਥਾਵਾਂ ਤੇ ਜਿਹੜੇ ਆ ਗਊ ਕਤਲ ਹੋ ਰਹੇ ਆ ਇੱਥੇ।
ਸਵੇਰੇ ਸਵੇਰੇ ਸੈਰ ਕਰਨ ਜਾਈਦਾ ਆ, ਵੈਸੇ ਬੜਾ ਹੈਗਾ ਤੇ ਬਾਈ ਪੂਰੀ ਗੰਦ ਪਿਆ ਲੈਣਾ ਕੋਈ ਮਾੜੀ ਗੱਲ। ਹਾਂ, ਬਹੁਤ ਲੋਕਾਂ ਦੇ ਬੜੇ
ਤੋਂ ਉਹ- ਉਹਦੇ ਤਹਿਤ ਅਸੀਂ ਹੁਣ ਐਸਐਚਓ ਸਾਹਿਬ ਨੂੰ ਵੀ ਕਾਲ ਕੀਤੀ ਆ, ਉਹ ਵੀ ਮੌਕੇ ਤੇ ਆ ਰਹੇ ਆ।
ਕੀ ਜਾਂਦਾ ਕੋਈ ਸਫਾਈ ਕਰਕੇ ਨਾ, ਕੱਟ ਕੁੱਟ ਕੇ ਸਾਫ਼ ਸੁਫ ਕਰਕੇ ਲਿਫਾਫੇ ਵਿੱਚ ਸੁੱਟਦੇ।
ਤੋਂ ਅਸੀਂ ਮੰਗ ਕਰਦੇ ਆ ਕਿ ਸਭ ਤੋਂ ਪਹਿਲਾਂ ਜਿਹੜਾ ਆ ਇਸ ਚੀਜ਼ ਦੀ ਜਾਂਚ ਕੀਤੀ ਜਾਵੇ ਕਿ ਇਹ ਕਿਹੜੇ ਵਿਅਕਤੀ ਨੇ ਅਤੇ ਫੌਰੀ ਤੌਰ ਤੇ ਜਿਹੜਾ ਆ ਪਰਚਾ ਜਿਹੜਾ ਦਰਜ ਕੀਤਾ ਜਾਵੇ ਤੇ ਨਾਲ ਹੀ ਜਿਹੜੀ ਬਣਦੀ ਕਾਰਵਾਈ ਆ ਉਹ ਕੀਤੀ ਜਾਵੇ ਅਤੇ ਇਸ ਚੀਜ਼ ਨੂੰ ਨੱਥ ਪਾਈ ਜਾਵੇ, ਤਾਂ ਜੋ ਅਮਨ ਜਿਹੜਾ ਭਾਈਚਾਰਾ ਸਾਂਝ ਆ ਉਹ ਸਾਡੇ ਅਜਨਾਲੇ ਸ਼ਹਿਰ ਦੇ ਵਿੱਚ ਬਣੀ ਰਹੇ।
ਸਾਡਾ ਥਾਣਾ ਅਜਨਾਲਾ ਦਾ ਏਰੀਆ ਜੀ ਗੁੱਜਾ ਪੀਰ ਬਾਈਪਾਸ ਵੱਜਦਾ ਹੈ ਜੀ, ਇਹ ਨਵਾਂ ਬਾਈਪਾਸ ਬਣ ਰਿਹਾ ਹੈ। ਅੱਜ ਸਾਨੂੰ ਇੱਥੋਂ ਇਤਲਾਹ ਮਿਲੀ ਵੀ ਕੁਝ ਲਿਫਾਫਿਆਂ ਦੇ ਵਿੱਚ ਕੁਝ ਇਹੋ ਜਿਹਾ ਮਟੀਰੀਅਲ ਹੈਗਾ ਵਾ ਜਿਹਦੇ ਤੋਂ ਐਂ ਲੱਗਦਾ ਵਾ ਜਿਵੇਂ ਕਿਸੇ ਨੇ ਕੋਈ ਅਹ, ਗਾਂ ਦਾ ਜਿਸ ਤਰ੍ਹਾਂ ਚਰਬੀ ਹੋਵੇ ਜਾਂ ਕੁਝ ਇਹੋ ਜਿਹਾ ਇਹਨਾਂ ਨੇ ਮਹਿਸੂਸ ਕੀਤਾ ਵਾ ਇਲਾਕੇ ਵਾਲਿਆਂ ਨੇ। ਅਸੀਂ ਤੁਰੰਤ ਮੌਕੇ ਤੇ ਪਹੁੰਚ ਗਏ ਹਾਂ ਜੀ। ਅਸੀਂ ਇੱਥੇ ਵੈਟਨਰੀ ਡਾਕਟਰਾਂ ਦੀ ਟੀਮ ਬੁਲਾਈ ਆ ਤੇ ਬਾਕੀ ਵੈਰੀਫਾਈ ਕਰਕੇ ਅਸੀਂ ਤੇ ਜੇ ਇਹੋ ਜਿਹੀ ਕੋਈ ਗੱਲ ਪਾਈ ਗਈ ਤਾਂ ਬਿਲਕੁਲ ਅਸੀਂ ਉਸੇ ਵੇਲੇ ਜਿਹੜੀ ਜੋ ਕਾਨੂੰਨੀ।